Hi friends, welcome back to my channel. ਹਾਂਜੀ ਫਰੈਂਡਸ, ਅੱਜ ਦੀ ਵੀਡੀਓ ਜੋ ਅਸੀਂ ਲੈ ਕੇ ਆਏ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜੇ ਮੋਢੇ ਦੀਆਂ ਕਾਟਾਂ ਨੇ ਉਹ ਕਿਸ ਤਰ੍ਹਾਂ ਪਾਈਆਂ ਜਾਂਦੀਆਂ ਨੇਗੀਆਂ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਤੀਰਾ ਦੇਖਣਾਗਾ, ਉਸ ਤੋਂ ਬਾਅਦ ਹੈ ਜਿਹੜਾ ਉਸ ਤੋਂ ਬਾਅਦ ਆਪਾਂ ਨੇ ਗਲੇ ਦੀ ਦੇਖਣੀ ਹੈਗੀ ਕਿ ਆਪਾਂ ਨੂੰ ਕਿੰਨੀ ਚੌੜਾਈ ਚਾਹੀਦੀ ਹੈਗੀ, ਅਤੇ ਉਸ ਤੋਂ ਬਾਅਦ ਜਿਹੜੇ ਮੋਢੇ ਦੀ ਟੇਢੀ ਕਾਟ ਆਪਾਂ ਪਾਉਣਾ ਹੈਗੇ, ਇਹ ਕਾਟ ਹੈਗੀ ਜਿਹੜੀ ਇੱਕ ਇੰਚ 'ਤੇ ਪਾਈ ਜਾਂਦੀ ਹੈ। ਇੱਕ ਇੰਚ ਦੀ ਟੇਢ ਇਸ ਨੂੰ ਲਗਾ ਦਿਓ। ਅਤੇ ਉਸ ਤੋਂ ਬਾਅਦ ਹੈ ਜਿਹੜੀ ਸਾਈਡ ਵਾਲੀ ਕਾਟ ਹੈ ਮੋਢੇ ਦੀ, ਉਹਨੂੰ ਆਪਾਂ ਜਿਵੇਂ ਕਿ ਸਾਢੇ ਅੱਠ ਹੈਗੀ ਤਾਂ ਸਾਢੇ ਸੱਤ ਦੇ ਉੱਤੇ ਨਿਸ਼ਾਨੀ ਲਗਾ ਕੇ ਇਹਦਾ ਗ੍ਰਾਫ ਬਣਾ ਲਾਂਗੇ, ਕਿਉਂਕਿ ਜਿਹੜਾ ਇੱਕ ਇੰਚ ਹੈਗਾ ਉਹ ਜਦੋਂ ਆਪਾਂ ਇਹਨੂੰ ਰੇਵ ਦੀ ਤਰ੍ਹਾਂ ਕਟਿੰਗ ਕਰਦੇ ਹਾਂ ਤਾਂ ਵੱਧ ਜਾਂਦਾ। ਹਾਂਜੀ, ਹੁਣ ਅਸੀਂ ਜਿਹੜੀ ਇੱਥੋਂ ਨਿਸ਼ਾਨੀ ਲਗਾਉਣੀ ਹੈਗੀ ਇੱਥੋਂ ਕਾਟ ਦੀ, ਤਾਂ ਉਹ ਹੈ ਜਿਹੜੀ ਅਸੀਂ ਛਾਤੀ ਦੇ ਕੋਲੋਂ ਜਿਹੜੀ ਲੈਂਦੇ ਹੈਗੇ ਕਿ ਕਿੰਨਾ ਆਪਣਾ ਮਾਪ ਹੈਗਾ, ਉਨੇ ਦੇ ਅਕੋਰਡਿੰਗ 'ਤੇ ਲਗਾ ਕੇ ਉਹਨੂੰ ਉੱਥੋਂ ਗੁਲਾਈ ਲਗਾ ਦਿਓ। ਹਾਂਜੀ ਫਰੈਂਡਸ, ਅਤੇ ਜਿਹੜੀ ਮੂਹਰਲੀ ਕਾਟ ਹੈਗੀ ਉਹ ਇੱਕ ਇੰਚ 'ਤੇ ਹੋਣੀ ਚਾਹੀਦੀ ਹੈ। ਇਹ ਕਾਟ ਬਹੁਤ ਜ਼ਰੂਰੀ ਹੈਗੀ ਮੂਹਰੇ ਪੱਲੇ ਦੇ ਵਿੱਚ ਪਾਉਣੀ, ਕਿਉਂਕਿ ਜੇਕਰ ਅਸੀਂ ਇਹ ਨਹੀਂ ਪਾਵਾਂਗੇ ਤਾਂ ਇੱਥੇ ਵਲ ਸ਼ੋਅ ਹੋਣ ਲੱਗ ਜਾਂਦੇ ਆ ਜ਼ਿਆਦਾ, ਅਤੇ ਜਿਹੜੇ ਕਿ ਗਲੇ ਅਤੇ ਮੋਢੇ ਦੇ ਵਿਚਕਾਰ ਇੱਥੇ ਵਲ ਜ਼ਿਆਦਾ ਪੈਣ ਲੱਗ ਜਾਂਦੇ ਆ ਕਈਆਂ ਦੇ, ਜੇ ਕਾਟ ਘੱਟ ਹੁੰਦੀ ਹੈ ਤਾਂ ਵੀ। ਇਹ ਕਾਟ ਹੈ ਜਿਹੜੀ ਥੋੜ੍ਹੀ ਜਿਹੀ ਡੂੰਘੀ ਪਾਉਣੀ ਚਾਹੀਦੀ ਹੈਗੀ ਤਾਂ ਕਿ ਇੱਥੇ ਵਲ ਨਾ ਪੈਣ। ਹਾਂਜੀ, ਉਸ ਤੋਂ ਬਾਅਦ ਜਿਹੜੀਆਂ ਨਿਸ਼ਾਨੀਆਂ ਨੇ ਅਸੀਂ ਹਿੱਪ ਅਤੇ ਕਮਰ ਦੀਆਂ ਲਗਾਵਾਂਗੇ। ਜੇਕਰ ਤੁਸੀਂ ਮੰਨ ਲਓ ਵੀ ਪਲੂਈਆਂ ਪਾ ਰਹੇ ਹੋਗੇ ਤਾਂ ਵੱਡੀਆਂ ਪਲੂਈਆਂ ਪਾ ਰਹੇ ਹੋਗੇ ਤਾਂ ਇੱਥੋਂ ਆ ਜਿਹੜੀ ਹੈਗੀ ਇੱਕ ਇੰਚ ਆਪਾਂ ਜ਼ਿਆਦਾ ਲੈ ਲੈਂਦੇ ਹਾਂ। ਨਹੀਂ ਹੈਗੀ ਜਿਹੜੀ, ਜੇ ਨਹੀਂ ਪਲੂਈਆਂ ਪਾਉਣੀਆਂ ਹੈਗੀਆਂ ਤਾਂ ਆਪਾਂ ਮਾਪ ਦੇ ਅਕੋਰਡਿੰਗ ਹੈਗੀ ਜਿਹੜੀ ਓਨੀ ਹੀ ਲੈ ਕੇ ਇੱਥੋਂ ਨਿਸ਼ਾਨੀ ਲਗਾਵਾਂਗੇ। ਹੁਣ ਇਹਨਾਂ ਨੂੰ ਆਪਸ ਦੇ ਵਿੱਚ ਜੁਆਇੰਟ ਕਰ ਦਿਓ। ਹਾਂਜੀ, ਹੁਣ ਅਸੀਂ ਦੇਖੋ ਜਿਹੜੀਆਂ ਨਿਸ਼ਾਨੀਆਂ ਨੇਗੀਆਂ ਉਹ ਲਗਾ ਲਈਆਂ ਨੇਗੀਆਂ, ਅਤੇ ਇੱਥੋਂ ਜਿਹੜੀ ਨਿਸ਼ਾਨੀ ਹੈਗੀ ਉਹ ਕਟਿੰਗ ਕਰ ਦਿਓ। ਹਾਂਜੀ, ਹੁਣ ਅਸੀਂ ਇੱਥੋਂ ਜਿਹੜੀ ਹੈਗੀ ਦੋਨੇ ਪੱਲਿਆਂ ਦੇ ਵਿੱਚ ਹੈਗੀ ਇਹ ਕਾਟ ਜਿਹੜੀ ਪਾਈ ਹੈਗੀ ਉਹਨੂੰ ਕਟਿੰਗ ਕਰਾਂਗੇ, ਅਤੇ ਜਿਹੜੀ ਉੱਪਰਲੀ ਕਾਟ ਹੈਗੀ ਇਹ ਵੀ ਸਾਰੇ ਪੱਲਿਆਂ ਦੀ ਹੀ ਕਟਿੰਗ ਕਰਾਂਗੇ। ਹਾਂਜੀ, ਜਿਹੜੀ ਇਹ ਮੂਹਰਲੀ ਕਾਟ ਅਸੀਂ ਪਾਈ ਹੈਗੀ ਇਹ ਸਿਰਫ ਉੱਪਰਲਾ ਮੂਹਰਲਾ ਪੱਲਾ ਚੱਕ ਕੇ ਹੀ ਪਾਉਣੀ ਹੈਗੀ, ਇਹ ਕਾਟ ਦੋਨਾਂ ਪੱਲਿਆਂ ਦੇ ਵਿੱਚ ਨਹੀਂ ਪਾਉਣੀ ਹੈਗੀ।
ਜੇਕਰ ਅਸੀਂ ਇਹ ਕਾਟ ਹੈਗੀ ਨਹੀਂ ਪਾਉਂਦੇ ਹੈਗੇ ਤਾਂ ਇੱਥੇ ਨਹੀਂ ਗੀ ਜਿਹੜੇ ਵਲ ਪੈਂਦੇ ਆ ਅਤੇ ਜਿਹੜੀ ਫਿਟਿੰਗ ਹੈਗੀ ਇੱਥੋਂ ਪ੍ਰੋਪਰ ਹੈਗੀ ਨਹੀਂ ਆਉਂਦੀ ਹੈਗੀ। ਇਸ ਕਰਕੇ ਪ੍ਰੋਪਰ ਫਿਟਿੰਗ ਦੇ ਲਈ ਹੈ ਜਿਹੜੀ ਇਹ ਕਾਟ ਬਹੁਤ ਜ਼ਰੂਰੀ ਹੈਗੀ। ਹਾਂਜੀ, ਉਸ ਤੋਂ ਬਾਅਦ ਅਸੀਂ ਜਿੱਦਾਂ ਕਿ ਗਲਾ ਜਿੰਨਾ ਆਪਾਂ ਨੇ ਰੱਖਣਾ ਹੈਗਾ ਤਾਂ ਉਨੇ 'ਤੇ ਆਪਾਂ ਨਿਸ਼ਾਨੀ ਲਾ ਕੇ ਉਹਨੂੰ ਕਟਿੰਗ ਕਰ ਲਾਂਗੇ। ਅਤੇ ਦੇਖੋ, ਇਹ ਨੇਗੀਆਂ ਜਿਹੜੀਆਂ ਆਪਣੀਆਂ ਮੋਢੇ ਦੀਆਂ ਨਿਸ਼ਾਨੀਆਂ ਨੇਗੀਆਂ। ਇਸ ਤਰ੍ਹਾਂ ਆਪਾਂ ਜਿਹੜੀ ਮੋਢੇ ਦੀਆਂ ਨਿਸ਼ਾਨੀਆਂ ਨੇਗੀਆਂ ਲਗਾ ਸਕਦੇ ਆਂਗੇ, ਜਿਹਦੇ ਨਾਲ ਸਾਡੀ ਸ਼ਰਟ ਦੀ ਪ੍ਰੋਪਰ ਫਿਟਿੰਗ ਆਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਹੋਈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। Thank you.